ਦੇ ਦਰ ਤੇ ਪ੍ਰਵਾਨ ਹੁੰਦੇ ਨੇ। ਅਮਰਜੀਤ ਸਿੰਘ ਡਾਲਾ, ਉਹਨਾਂ ਨੇ ਬਹੁਤ ਸਾਰਾ ਇਤਿਹਾਸ ਪ੍ਰਮਾਤਮਾ ਨੇ ਉਹਨਾਂ ਦੀ ਕਲਮ ਦੇ ਵਿੱਚ ਬੜੀ ਤੌਫੀਕ ਲਿਖੀ ਹੈ, ਸਾਡੇ ਵਿੱਚ ਬਿਰਾਜਮਾਨ ਨੇ। ਉਹਨਾਂ ਨੇ ਪਰਸੋਂ ਇੱਕ ਕਵਿਤਾ ਲਿਖੀ ਹੈ, ਦਸਾਂ ਗੁਰੂ ਸਾਹਿਬਾਂ ਜੀ ਦਾ ਪਾਵਨ ਪਵਿੱਤਰ ਇਤਿਹਾਸ ਬਾ ਕਮਾਲ ਅੱਖਰ ਸਰਵਣ ਕਰਨ ਵਾਲੇ ਨੇ। ਮੇਰੇ ਸਾਰਥੀ ਭਾਈ ਝਿਰਮਲ ਸਿੰਘ ਜੀ ਧਾਲੀਵਾਲ, ਭਾਈ ਗੁਰਪ੍ਰੀਤ ਸਿੰਘ ਜੀ ਉਹਨਾਂ ਅੱਖਰਾਂ ਨੂੰ ਇਉਂ ਬਿਆਨ ਕਰ ਰਹੇ ਨੇ, ਬੜੇ ਪਿਆਰ ਨਾਲ ਸਰਵਣ ਕਰੋ।
ਕਰੀਏ ਬੰਦਨਾ ਨਾਨਕ ਪਿਆਰੇ, ਜਾਈਏ ਚਰਨਾਂ ਤੋਂ ਬਲਹਾਰੇ। ਤੈਨੂੰ ਗਾਉਣ ਵਰਨ ਪਏ ਚਾਰੇ, ਅਸੀਂ ਵੀ ਗਾਉਣਾ ਚਾਹੁੰਦੇ ਹਾਂ। ਵਾਹਿਗੁਰੂ ਹੱਥ ਮਿਹਰ ਦਾ ਰੱਖਣਾ, ਚਰਨੀ ਸੀਸ ਝੁਕਾਉਂਦੇ ਹਾਂ। ਵਾਹਿਗੁਰੂ ਹੱਥ ਮਿਹਰ ਦਾ ਰੱਖਣਾ।
ਬਖਸ਼ੋ ਗੁਰ ਅੰਗਦ ਜੀ ਅੱਖਰ, ਸੁਣ ਕੇ ਹੋ ਜਾਵਣ ਦਿਲ ਫੱਕਰ। ਲੋਹਾ ਤਰਦਾ ਜਿਉਂ ਸੰਗ ਲੱਕੜ, ਉਦਾਂ ਹੀ ਬਸ ਤਾਰ ਦਿਓ। ਦਾਤਾ ਜਸ ਤੇਰੇ ਨੂੰ ਗਾਈਏ, ਜੱਥੇ ਤਾਈਂ ਪਿਆਰ ਦਿਓ। ਦਾਤਾ ਜਸ ਤੇਰੇ ਨੂੰ ਗਾਈਏ।
ਭਰੋਸਾ ਅਮਰਦਾਸ ਜੀ ਤੇਰਾ, ਪੰਗਤ ਸੰਗਤ ਇੱਕੋ ਵੇੜਾ। ਲਹਿੰਦਾ ਤੱਕ ਸਿੱਖ ਹੈ ਜਿਹੜਾ, ਬਾਉਲੀ ਵਿੱਚ ਨਹਾਉਂਦੇ ਹਾਂ। ਵਾਹਿਗੁਰੂ ਹੱਥ ਮਿਹਰ ਦਾ ਰੱਖਣਾ, ਚਰਨੀ ਸੀਸ ਝੁਕਾਉਂਦੇ ਹਾਂ। ਵਾਹਿਗੁਰੂ ਹੱਥ ਮਿਹਰ ਦਾ ਰੱਖਣਾ।
ਸਤਿਗੁਰ ਰਾਮਦਾਸ ਜੀ ਸੋਢੀ, ਮਹਿਮਾ ਅਪਰ ਅਪਾਰ ਹੈ ਥੋਡੀ। ਰਾਜੀ ਕਰੋ ਕੋਹੜ ਦੇ ਰੋਗੀ, ਹਉਮੈ ਰੋਗ ਨਿਵਾਰ ਦਿਓ। ਦਾਤਾ ਜਸ ਤੇਰੇ ਨੂੰ ਗਾਈਏ, ਜੱਥੇ ਤਾਈਂ ਪਿਆਰ ਦਿਓ। ਦਾਤਾ ਜਸ ਤੇਰੇ ਨੂੰ ਗਾਈਏ।
ਅਰਜਨ ਗੁਰੂ ਜੀ ਹਰ ਹੋ ਆਪੇ ਬਾਣੀ ਕਤਰ ਕਰੀ ਲਿਖਾ ਕੇ, ਸਰੋਵਰ ਵਿੱਚ ਦਰਬਾਰ ਸਜਾ ਕੇ ਕਊਏ ਹੰਸ ਬਣਾਉਂਦੇ ਹਾਂ। ਵਾਹਿਗੁਰੂ ਹੱਥ ਮਿਹਰ ਦਾ ਰੱਖਣਾ, ਚਰਨੀ ਸੀਸ ਝੁਕਾਉਂਦੇ ਹਾਂ। ਵਾਹਿਗੁਰੂ ਹੱਥ ਮਿਹਰ ਦਾ ਰੱਖਣਾ।
ਹਰ ਗੋਬਿੰਦ ਜੀ ਛੇਵੇਂ ਨਾਨਕ, ਮੀਰੀ ਪੀਰੀ ਵਾਲੇ ਮਾਲਕ। ਹਰ ਗੋਬਿੰਦ ਜੀ ਹੋ।
ਹੋ ਹਰ ਗੋਬਿੰਦ ਜੀ ਛੇਵੇਂ ਨਾਨਕ, ਮੀਰੀ ਪੀਰੀ ਦੇ ਮਾਲਕ, ਯੋਧੇ ਢਾਡੀ ਕਲਾ ਦੇ ਪਾਲਕ, ਵਾਰਾਂ ਆਪ ਸ਼ਿੰਗਾਰ ਦਿਓ। ਦਾਤਾ ਜਸ ਤੇਰੇ ਨੂੰ ਗਾਈਏ, ਜੱਥੇ ਤਾਈਂ ਪਿਆਰ ਦਿਓ। ਦਾਤਾ ਜਸ ਤੇਰੇ ਨੂੰ ਗਾਈਏ।
ਆਓ ਸਤਵੇਂ ਗੁਰੂ ਸ਼੍ਰੀ ਹਰਿ ਰਾਏ, ਜਿਨ੍ਹਾਂ ਬਾਗ ਬਗੀਚੇ ਲਾਏ, ਨਾਲੇ ਦਵਾਖਾਨੇ ਖੁਲਵਾਏ, ਜੀਵਨ ਸਵਰਗ ਬਣਾਉਂਦੇ ਹਾਂ। ਵਾਹਿਗੁਰੂ ਹੱਥ ਮਿਹਰ ਦਾ ਰੱਖਣਾ, ਚਰਨੀ ਸੀਸ ਝੁਕਾਉਂਦੇ ਹਾਂ। ਵਾਹਿਗੁਰੂ ਹੱਥ ਮਿਹਰ ਦਾ ਰੱਖਣਾ।
ਅੱਠਵੇਂ ਹਰਿ ਕ੍ਰਿਸ਼ਨ ਜੀ ਪਿਆਰੇ, ਗੂੰਗੇ ਬੋਲੇ ਬੋਲਣ ਲਾਏ, ਛੱਜੂ ਕੋਲੋਂ ਅਰਥ ਕਰਾਏ, ਉਦਾਂ ਆਉਣ ਵਿਚਾਰ ਦਿਓ। ਦਾਤਾ ਜਸ ਤੇਰੇ ਨੂੰ ਗਾਈਏ, ਜੱਥੇ ਤਾਈਂ ਪਿਆਰ ਦਿਓ। ਦਾਤਾ ਜਸ ਤੇਰੇ ਨੂੰ ਗਾਈਏ।
ਓ ਨੌਵੇਂ ਸਤਿਗੁਰ ਤੇਗ ਬਹਾਦਰ, ਨੌਵੇਂ ਸਤਿਗੁਰੂ ਤੇਗ ਬਹਾਦਰ, ਤੇਗ ਦੇ ਧਣੀ ਹਿੰਦ ਦੀ ਚਾਦਰ, ਮਨੁੱਖੀ ਅਧਿਕਾਰਾਂ ਦਾ ਕਰ ਆਦਰ, ਹਿੰਦੂ ਧਰਮ ਬਚਾਉਂਦੇ ਆ। ਵਾਹਿਗੁਰੂ ਹੱਥ ਮਿਹਰ ਦਾ ਰੱਖਣਾ, ਚਰਨੀ ਸੀਸ ਝੁਕਾਉਂਦੇ ਹਾਂ। ਵਾਹਿਗੁਰੂ ਹੱਥ ਮਿਹਰ ਦਾ ਰੱਖਣਾ।
ਗੁਰੂ ਗੋਬਿੰਦ ਸਿੰਘ ਜੀ ਪੜਦੇ ਟੱਕ ਲੈ, ਹੋ ਗੁਰੂ ਗੋਬਿੰਦ ਸਿੰਘ ਜੀ ਪੜਦੇ ਟੱਕ ਲੈ, ਵਾਂਗੂ ਨੰਦ ਲਾਲ ਦੇ ਰੱਖ ਲੈ, ਕੱਜ ਲਈ ਮਾਂ ਸਿੰਘ ਦੀ ਪਾਤੈ, ਸਾਨੂੰ ਵੀ ਇਉਂ ਤਾਰ ਦਿਓ। ਦਾਤਾ ਜਸ ਤੇਰੇ ਨੂੰ ਗਾਈਏ, ਜੱਥੇ ਤਾਈਂ ਪਿਆਰ ਦਿਓ। ਦਾਤਾ ਜਸ ਤੇਰੇ ਨੂੰ ਗਾਈਏ।
ਓ ਡਾਲੇ ਦੀ ਬਿਨੇ ਜੀ ਗੁਰੂ ਗ੍ਰੰਥ, ਚੜ੍ਹਦੀ ਕਲਾ ਵਿੱਚ ਰਹੇ ਪੰਥ, ਵੱਜਦੇ ਰਹੇ ਨਿਗਾਰੇ ਡੰਕ, ਸੁਖ ਸਭਨਾ ਦੀ ਚਾਹੁੰਦੇ ਆ। ਵਾਹਿਗੁਰੂ ਹੱਥ ਮਿਹਰ ਦਾ ਰੱਖਣਾ, ਚਰਨੀ ਸੀਸ ਝੁਕਾਉਂਦੇ ਆ। ਵਾਹਿਗੁਰੂ ਹੱਥ ਮਿਹਰ ਦਾ ਰੱਖਣਾ।